ਮਿੱਠੀ ਧੁਨ ਰਬਾਬ ਦੀ, Punjab University ਪੰਜਾਬ ਦੀ। ਇੱਕ ਮੈਸੇਜ ਸਰਕਾਰਾਂ ਨੂੰ ਦਿੱਤਾ ਜਾ ਰਿਹਾ ਹੈ ਆਪਣੇ ਆਪਣੇ ਮਾਧਿਅਮ ਰਾਹੀਂ।
ਅਸੀਂ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਮੌਜੂਦ ਰਹੇ ਹਾਂ। ਆਪਣੀਆਂ ਅੱਖਾਂ ਦੇ ਨਾਲ ਇੱਥੇ ਜੋ ਸਰਕਾਰਾਂ ਨੇ ਵਰਤਾਰਾ ਵਰਤਾਇਆ, ਕਿਉਂਕਿ ਇਹ ਬੱਚੇ ਕੋਈ ਕ੍ਰਿਮੀਨਲ ਨਹੀਂ ਹੈਗੇ, ਇਹ ਬੱਚੇ ਕੋਈ ਆਤੰਕਵਾਦੀ ਤੇ ਉਗਰਵਾਦੀ ਨਹੀਂ ਹੈਗੇ ਜੋ ਇੰਨੀਆਂ ਫੋਰਸਾਂ ਲਗਾ ਦਿੱਤੀਆਂ ਜਾਂਦੀਆਂ। ਕਿ ਇਹ ਇਕੱਲਾ ਇੱਕ ਗਾਣਾ ਨਹੀਂ ਆ, ਇਹ ਇਕੱਲੀ ਇੱਕ ਲਿਖਤ ਨਹੀਂ ਆ। ਅਸੀਂ ਉਹ ਸ਼ਬਦਾਂ ਦੇ ਰਾਹੀਂ ਉਸ ਹਾਲਾਤ ਨੂੰ ਬਿਆਨ ਕੀਤਾ ਹੈ ਜੋ ਸਾਡੇ ਉੱਪਰ ਖੁਦ ਵਾਪਰਿਆ ਹੈ। ਕਿਸ ਤਰ੍ਹਾਂ ਲਾਠੀ ਚਾਰਜ ਕੀਤਾ ਗਿਆ, ਕਿਸ ਤਰ੍ਹਾਂ ਸਰਕਾਰਾਂ ਨੇ ਧੱਕਾ ਕੀਤਾ ਤੇ ਪ੍ਰਸ਼ਾਸਨ ਨੇ ਧੱਕਾ ਕੀਤਾ। ਪੰਜਾਬ ਦਾ ਦਰਦ, ਪੰਜਾਬ ਦੇ ਨਾਲ ਹੋ ਰਿਹਾ ਧੱਕਾ, ਪੰਜਾਬ ਦੇ ਨਾਲ ਕਿਸ ਤਰ੍ਹਾਂ ਸਰਕਾਰਾਂ, ਜਿਹੜੀ ਕੇਂਦਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਖਾਕੀ ਨਿੱਕਰਾਂ ਵਾਲੇ ਆ, ਉਹ ਕਿਸ ਤਰ੍ਹਾਂ ਪੰਜਾਬ ਨੂੰ ਦੱਬਣਾ ਚਾਹੁੰਦੇ ਆ।
ਚਾਹੇ ਕੋਈ ਲੰਗਰ ਲੈ ਕੇ ਆ ਰਿਹਾ, ਚਾਹੇ ਕੋਈ ਡਿਸਪੋਜ਼ੇਬਲ ਗਲਾਸ ਲੈ ਕੇ, ਹਰ ਇੱਕ ਚੀਜ਼ ਦਾ ਜਿਹੜਾ ਇੱਥੇ ਫਰਕ ਪੈਂਦਾ ਵਾ। ਜਿਵੇਂ ਦੀਵਾ ਦੀਵਾ ਬਾਲ ਕੇ ਦੀਵਾਲੀ ਬਣਦੀ ਆ ਨਾ, ਉੱਦਾਂ ਬਾਬਾ ਜੀ ਨੇ ਇੱਕ ਕੋਸ਼ਿਸ਼ ਕੀਤੀ ਆ, ਹਿੰਮਤ ਕੀਤੀ ਆ ਕਿ ਸਰਕਾਰ ਨੂੰ ਜਗਾਇਆ ਜਾ ਸਕੇ। ਚੁੱਕ ਲਈ ਕਲਮ ਵਾਂਗ ਹਥਿਆਰ ਦੇ, ਬੇਨਤੀ ਕਰਾਂਗਾ ਹਮੇਸ਼ਾ ਨਾਲ ਪਿਆਰ ਦੇ। ਚੁੱਕ ਲਈ ਕਲਮ ਮੈਂ ਵਾਂਗ ਹਥਿਆਰ ਦੇ, ਬੇਨਤੀ ਕਰਾਂਗਾ ਹਮੇਸ਼ਾ ਨਾਲ ਪਿਆਰ ਦੇ। ਉਸ ਵੇਲੇ ਕਲਮ ਤੋਂ ਸਿਆਹੀ ਮੁੱਕ ਜਾਵੇ, ਜਿਸ ਵੇਲੇ ਜੱਗ ਤੋਂ ਹਰ ਕੁਰੀਤੀ ਮੁੱਕ ਜਾਵੇ।
ਮਿੱਠੀ ਧੁਨ ਰਬਾਬ ਦੀ, Punjab University ਪੰਜਾਬ ਦੀ। Punjab University ਬਚਾਓ ਮੋਰਚਾ ਲਗਾਤਾਰ ਅਤੇ ਨਿਰੰਤਰ ਚੱਲਦਾ ਪਿਆ ਹੈ। ਵੱਖ-ਵੱਖ ਰੰਗ ਇਸ ਮੋਰਚੇ ਦੇ ਵਿੱਚ ਦੇਖਣ ਨੂੰ ਮਿਲ ਰਹੇ ਪਏ ਨੇ। ਇੱਕ ਪਾਸੇ ਅਗਰ ਵੰਨ ਸੁਵੰਨੇ ਲੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਇੱਥੇ ਨਜ਼ਰ ਆ ਰਹੇ ਨੇ ਤੇ ਉਸ ਦੇ ਨਾਲ ਹੀ ਗਾਣੇ ਵੀ ਇਸ ਮੋਰਚੇ ਦੇ ਵਿੱਚ ਰਿਲੀਜ਼ ਹੋ ਰਹੇ ਨੇ ਅਤੇ ਇੱਕ ਮੈਸੇਜ ਸਰਕਾਰਾਂ ਨੂੰ ਦਿੱਤਾ ਜਾ ਰਿਹਾ ਹੈ ਆਪਣੇ ਆਪਣੇ ਮਾਧਿਅਮ ਰਾਹੀਂ। ਸਾਡੇ ਨਾਲ ਸਿੰਘ ਸਾਹਿਬ ਮੌਜੂਦ ਨੇ, ਕੋਮਲ ਸਿੰਘ ਇਹਨਾਂ ਦਾ ਨਾਮ ਹੈ। ਕੋਮਲ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਤੁਸੀਂ ਗਾਣਾ ਰਿਲੀਜ਼ ਕੀਤਾ ਇਸ ਮੋਰਚੇ ਦੇ ਵਿੱਚ, ਪਹਿਲਾਂ ਤਾਂ ਇਸ ਦੀ ਕੀ ਜ਼ਰੂਰਤ ਪੈ ਗਈ ਸੀ?
ਅਸੀਂ ਜਦੋਂ ਇਸ ਮੋਰਚੇ ਨੂੰ ਵੇਖਦੇ ਪਏ ਆ ਤੇ ਪਹਿਲੇ ਦਿਨ ਤੋਂ ਹੀ ਇਹਨਾਂ ਬੱਚਿਆਂ ਨੇ ਜੋ ਮੰਗਾਂ ਰੱਖੀਆਂ ਵਾ ਸੈਨੇਟ ਦੀ ਬਹਾਲੀ ਲਈ, ਔਰ ਹੁਣ ਇਸ ਵਕਤ ਜਿਹੜਾ ਮੁੱਦਾ ਮੌਜੂਦਾ ਸਮੇਂ ਚੱਲਦਾ ਪਿਆ ਵਾ ਕਿ ਇਲੈਕਸ਼ਨ ਦੀ ਜਿਹੜੀ ਤਰੀਕ ਹੈ ਉਹ ਡਿਕਲੇਅਰ ਕੀਤੀ ਜਾਵੇ, ਤਾਂ ਇਹ ਜੋ ਇਸ ਸਮੇਂ ਦੇ ਦਰਮਿਆਨ ਅਸੀਂ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਮੌਜੂਦ ਰਹੇ ਹਾਂ। ਆਪਣੀਆਂ ਅੱਖਾਂ ਦੇ ਨਾਲ ਇੱਥੇ ਜੋ ਸਰਕਾਰਾਂ ਨੇ ਵਰਤਾਰਾ ਵਰਤਾਇਆ, ਕਿਉਂਕਿ ਇਹ ਬੱਚੇ ਕੋਈ ਕ੍ਰਿਮੀਨਲ ਨਹੀਂ ਹੈਗੇ, ਇਹ ਬੱਚੇ ਕੋਈ ਆਤੰਕਵਾਦੀ ਤੇ ਉਗਰਵਾਦੀ ਨਹੀਂ ਹੈਗੇ ਜੋ ਇੰਨੀਆਂ ਫੋਰਸਾਂ ਲਗਾ ਦਿੱਤੀਆਂ ਜਾਂਦੀਆਂ। ਇਹਨਾਂ ਬੱਚਿਆਂ ਨੂੰ 10 ਤਰੀਕ ਨੂੰ ਜ਼ਬਰਦਸਤੀ, ਜਦੋਂ ਕਿ ਉਹ ਕਾਲ ਸੀਗੀ ਕਿ ਸਿਰਫ ਤੁਸੀਂ ਮੋਰਚੇ ਨੂੰ ਜਿਹੜਾ ਸਮਰਪਿਤ ਹੋ ਕੇ ਸ਼ਮੂਲੀਅਤ ਕਰਕੇ ਤੇ ਇਹਨਾਂ ਬੱਚਿਆਂ ਦਾ ਸਾਥ ਦੇਣ ਲਈ ਆਉਣਾ ਹੈ, ਤੇ ਜੋ ਅੰਨ੍ਹਾ ਤਸ਼ੱਦਦ ਸਰਕਾਰਾਂ ਵੱਲੋਂ ਇਹਨਾਂ ਬੱਚਿਆਂ ਦੇ ਉੱਪਰ ਕੀਤਾ ਗਿਆ, ਯੂਥ ਦੇ ਉੱਪਰ ਕੀਤਾ ਗਿਆ। ਹਾਲਾਂਕਿ ਮੰਗ ਸਿਰਫ ਇੰਨੀ ਸੀ ਨਾ। ਤਾਂ ਜਦੋਂ ਅਸੀਂ ਇਸ ਮਾਹੌਲ ਨੂੰ ਅੱਖਾਂ ਦੇ ਨਾਲ ਵੇਖਿਆ, ਕਿਉਂਕਿ ਇਹ ਇਕੱਲਾ ਇੱਕ ਗਾਣਾ ਨਹੀਂ ਆ, ਇਹ ਇਕੱਲੀ ਇੱਕ ਲਿਖਤ ਨਹੀਂ ਆ, ਅਸੀਂ ਉਹ ਸ਼ਬਦਾਂ ਦੇ ਰਾਹੀਂ ਉਸ ਹਾਲਾਤ ਨੂੰ ਬਿਆਨ ਕੀਤਾ ਹੈ ਜੋ ਸਾਡੇ ਉੱਪਰ ਖੁਦ ਵਾਪਰਿਆ ਹੈ। ਇਹ ਸੋਹਲ ਸਾਹਿਬ ਸਾਡੇ ਨਾਲ ਪਹਿਲੇ ਦਿਨ ਤੋਂ ਮੌਜੂਦ ਹੈ, ਇਹਨਾਂ ਨੂੰ ਪਤਾ ਹੈ ਵੀ 10 ਤਰੀਕ ਨੂੰ ਡਿਟੇਨ ਸਾਨੂੰ ਖੁਦ ਵੀ ਕੀਤਾ ਗਿਆ, ਕਿਸ ਤਰ੍ਹਾਂ ਲਾਠੀ ਚਾਰਜ ਕੀਤਾ ਗਿਆ, ਕਿਸ ਤਰ੍ਹਾਂ ਸਰਕਾਰਾਂ ਨੇ ਧੱਕਾ ਕੀਤਾ ਤੇ ਪ੍ਰਸ਼ਾਸਨ ਨੇ ਧੱਕਾ ਕੀਤਾ, ਤੇ ਪੂਰੇ ਉਹ ਇੱਕ ਦਿਨ ਅਸੀਂ ਜਿਹੜਾ ਹੈਗਾ ਸਾਨੂੰ ਗ੍ਰਿਫਤ ਵਿੱਚ ਰੱਖਿਆ ਜਾਂਦਾ ਹੈ। ਤੇ ਉਹ ਸਾਰਾ ਜੋ ਹੁਣ ਤੱਕ ਦੇ ਸਮੇਂ ਤੇ ਪਹਿਲਾਂ ਤੋਂ ਲੈ ਕੇ ਹੁਣ ਤੱਕ ਦਾ ਜਿੰਨਾ ਵੀ ਸਮਾਂ, ਉਹ ਅਸੀਂ ਇਕੱਲਾ ਵੇਖਿਆ ਹੀ ਨਹੀਂ ਆ, ਆਪਣੇ ਪਿੰਡੇ ਤੇ ਹੰਢਾਇਆ ਵੀ ਆ। ਤੇ ਫਿਰ ਪਤਾ ਲੱਗਿਆ, ਸਮਝ ਆਈ ਕਿ ਜਿੱਥੇ ਜਿੰਨੀਆਂ ਵੀ ਜਥੇਬੰਦੀਆਂ ਨੇ, ਭਾਵੇਂ ਉਹ ਵਕੀਲ ਸਾਹਿਬਾਨ ਨੇ, ਡਾਕਟਰ ਸਾਹਿਬਾਨ ਨੇ ਜਾਂ ਸਿੰਗਰ ਨੇ, ਉਹਨਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਇਸ ਮੋਰਚੇ ਦੀ ਹਮਾਇਤ ਕੀਤੀ ਆ, ਬੱਚਿਆਂ ਦੇ ਨਾਲ ਡਟ ਕੇ ਖੜ੍ਹੇ ਨੇ। ਤਾਂ ਅਸੀਂ ਜਦੋਂ ਨਿਗਾਹ ਮਾਰ ਕੇ ਤੱਕਿਆ ਵੀ ਇੱਕ ਐਸਾ ਵੀ ਕੋਈ ਉਪਰਾਲਾ ਯਤਨ ਹੋਣਾ ਚਾਹੀਦਾ ਹੈ ਵੀ ਇਹਨਾਂ ਨੂੰ ਇੱਕ ਰਚਨਾ ਲਿਖ ਕੇ, ਇਹ ਇੱਕ ਗੀਤ ਲਿਖ ਕੇ ਸ਼ਬਦਾਂ ਦੇ ਰਾਹੀਂ ਤੇ ਬਾਅਦ ਵਿੱਚ ਇਸ ਗੀਤ ਨੂੰ ਗਾਇਆ ਜਾਵੇ ਜੋ ਇਸ ਮੋਰਚੇ ਨੂੰ ਸਮਰਪਿਤ ਹੋਵੇ। ਕਿਉਂਕਿ ਜਿਹੜੀ ਆਪਾਂ ਜਦੋਂ ਦੇਖਦੇ ਹਾਂ ਵੀ ਜਿਹੜਾ ਕਿਸਾਨੀ ਮੋਰਚਾ ਸੀਗਾ, ਉਹਦੀ ਵੱਡੀ ਜਿੱਤ ਦਾ ਜਿੱਥੇ ਉਹ ਸਾਰੀਆਂ ਜਥੇਬੰਦੀਆਂ ਇੱਕ ਸੀਗੀਆਂ, ਵੱਡਾ ਜਿਹੜਾ ਕਿਸਾਨ ਅੰਦੋਲਨ ਸੀਗਾ ਉਸ ਦੀ ਜਿੱਤ ਨੂੰ ਜਿਹੜਾ ਰੋਲ ਅਦਾ ਕੀਤਾ, ਜੋ ਉੱਥੇ ਪਹੁੰਚ ਕੇ ਜਿਹੜੇ ਸਾਡੇ ਸਿੰਗਰ ਸੀਗੇ, ਜਿਵੇਂ ਆਪਾਂ ਕੰਵਰ ਗਰੇਵਾਲ ਜੀ ਦੀ ਗੱਲ ਕਰਦੇ ਹਾਂ ਜਾਂ ਹੋਰ ਸਿੰਗਰ ਨੇ, ਉਹਨਾਂ ਨੇ ਕਿਸਾਨੀ ਦੇ ਉੱਪਰ ਗੀਤ ਲਿਖੇ, ਗਾਣੇ ਗਾਏ ਔਰ ਜੋ ਸਾਡਾ ਪਲੇਟਫਾਰਮ ਹੁੰਦਾ ਹੈ ਮੀਡੀਆ, ਉਸ ਮੀਡੀਆ ਦੇ ਰਾਹੀਂ ਉਹ ਗੀਤ ਵੱਡੇ ਪੱਧਰ ਤੇ ਜਿਹੜੇ ਰਿਲੀਜ਼ ਹੁੰਦੇ ਆ ਤੇ ਸਰਕਾਰਾਂ ਤੱਕ ਗੀਤਾਂ ਰਾਹੀਂ ਗੱਲ ਪਹੁੰਚਦੀ ਆ। ਔਰ ਉਹਦੇ ਨਾਲ ਇੱਕ ਗੱਲ ਹੋਰ ਹੁੰਦੀ ਆ, ਇਹ ਜਿਹੜੇ ਨੌਜਵਾਨ ਬੱਚੇ ਆਪਣੇ ਹੱਕਾਂ ਦੇ ਵਾਸਤੇ ਲੜਦੇ ਪਏ ਆ ਨਾ, ਇਹਨਾਂ ਨੂੰ ਵੀ ਹੌਸਲੇ ਤੇ ਜਜ਼ਬੇ ਦੀ ਲੋੜ ਆ। ਤੇ ਇੱਕ ਕੋਸ਼ਿਸ਼ ਛੋਟੀ ਜਿਹੀ ਇਹ ਕੀਤੀ ਆ ਕਿ ਇਹਨਾਂ ਦੇ ਅੰਦਰ ਵੀ ਉਹ ਹੌਸਲਾ ਪੈਦਾ ਹੋਵੇ, ਉਹ ਚੜ੍ਹਦੀ ਕਲਾ ਪੈਦਾ ਹੋਵੇ, ਇਤਿਹਾਸ ਨਾਲ ਨਾਲ ਇਹਨਾਂ ਨੂੰ ਪਤਾ ਲੱਗਦਾ ਰਹੇ ਤੇ ਜਦੋਂ ਉਹ ਇਹੋ ਜਿਹੇ ਗੀਤ ਸੁਣਨਗੇ, ਉਹਨਾਂ ਦੇ ਅੰਦਰ ਇੱਕ ਜਜ਼ਬਾ ਪੈਦਾ ਹੋਏਗਾ ਤੇ ਇਹ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹੋਰ ਜਿਹੜੇ ਨੌਜਵਾਨ ਅਜੇ ਤੱਕ ਮੁਹਿੰਮ 'ਚ ਨਹੀਂ ਪਹੁੰਚੇ, ਤਾਂ ਜਿਹੜੇ ਅਜੇ ਤੱਕ ਘਰੇ ਬੈਠੇ ਆ, ਅਜੇ ਤੱਕ ਸੋਚ ਰਹੇ ਨੇ ਜਾਂ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਇੱਕ ਹਲੂਣਾ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਇਹਨਾਂ ਨੌਜਵਾਨਾਂ ਦੇ ਨਾਲ, ਇਹਨਾਂ ਬੱਚਿਆਂ ਦੇ ਨਾਲ ਤੁਸੀਂ ਖੜ੍ਹ ਕੇ ਇਹਨਾਂ ਦਾ ਸਾਥ ਦਿਓ। ਇਸ ਕਰਕੇ ਮਨ ਵਿੱਚ ਇਹ ਗੱਲ ਆਈ ਕਿ ਇਹ ਜ਼ਰੂਰ ਕੋਈ ਇੱਕ ਗਾਣਾ ਲਿਖਣਾ ਵੀ ਚਾਹੀਦਾ ਹੈ ਤੇ ਉਸ ਨੂੰ ਗਾਣਾ ਵੀ ਚਾਹੀਦਾ, ਤੇ ਇਸ ਕਰਕੇ ਅਸੀਂ ਇਹ ਚੀਜ਼ ਕੀਤੀ ਹੈ ਜੀ।
ਜਦੋਂ ਇਹ ਗਾਣਾ ਤੁਸੀਂ ਲਿਖ ਰਹੇ ਸੀ, ਉਦੋਂ ਕੀ ਚੱਲਦਾ ਪਿਆ ਸੀ ਦਿਮਾਗ ਦੇ ਵਿੱਚ, ਦਿਲ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਤੁਸੀਂ ਇਹ ਗਾਣਾ ਲਿਖਿਆ?
ਜਦੋਂ ਅਸੀਂ ਗਾਣਾ ਲਿਖ ਰਹੇ ਸੀਗੇ ਇਹਨਾਂ, ਕਿਉਂਕਿ ਜਦੋਂ ਤੁਕਬੰਦੀ ਕਰਨੀ ਹੁੰਦੀ ਆ, ਜਿਹੜੇ ਕਵੀ ਨੇ ਉਹ ਲਾਈਨਾਂ ਜੋੜਦੇ ਨੇ, ਬਣਾਉਂਦੇ ਨੇ, ਤਾਂ ਉਸ ਵਕਤ ਉੱਥੋਂ ਦਾ ਐਨਵਾਇਰਮੈਂਟ ਵੀ ਉੱਥੇ ਵਾਪਰ ਕੀ ਰਿਹਾ ਵਾ, ਹੋ ਕੀ ਰਿਹਾ ਵਾ, ਤੇ ਉਹਦੇ ਵਿੱਚ ਵੱਡੀ ਮਦਦ ਉਦੋਂ ਮਿਲਦੀ ਆ ਜਦੋਂ ਤੁਸੀਂ ਆਪ ਵੀ ਉਸ ਨੂੰ ਆਪਣੇ ਆਪ ਤੇ ਹੰਢਾਉਂਦੇ ਹੋ, ਤੁਹਾਡੇ ਤੇ ਆਪ ਉਹ ਚੀਜ਼ ਵਰਤ ਰਹੀ ਹੁੰਦੀ ਆ। ਤੇ ਉਸ ਵਕਤ ਕੇਵਲ ਤੇ ਕੇਵਲ ਇੱਕੋ ਗੱਲ, ਪੰਜਾਬ ਦਾ ਦਰਦ, ਪੰਜਾਬ ਦੇ ਨਾਲ ਹੋ ਰਿਹਾ ਧੱਕਾ, ਪੰਜਾਬ ਦੇ ਨਾਲ ਕਿਸ ਤਰ੍ਹਾਂ ਸਰਕਾਰਾਂ, ਜਿਹੜੀ ਕੇਂਦਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਖਾਕੀ ਨਿੱਕਰਾਂ ਵਾਲੇ ਆ, ਉਹ ਕਿਸ ਤਰ੍ਹਾਂ ਪੰਜਾਬ ਨੂੰ ਦੱਬਣਾ ਚਾਹੁੰਦੇ ਆ, ਇੱਥੋਂ ਦੀ ਜ਼ਮੀਨ ਖੋਹਣੀ ਚਾਹੁੰਦੇ ਆ, ਉਸ ਦਰਦ ਨੂੰ ਰੱਖ ਕੇ ਉਹ ਜਿਹੜੇ ਜਜ਼ਬਾਤ ਮੇਰੇ ਅੰਦਰ ਸੀਗੇ, ਹਾਲਾਂਕਿ ਉਹ ਦਿਲ ਵਿੱਚ ਦੱਬੇ ਹੋਏ ਸੀ, ਤਾਂ ਕੋਸ਼ਿਸ਼ ਕੀਤੀ ਵੀ ਇਹਨਾਂ ਜਜ਼ਬਾਤਾਂ ਨੂੰ ਦਿਲ ਵਿੱਚ ਨਾ ਰੱਖ ਕੇ ਇਹਨਾਂ ਨੂੰ ਸ਼ਬਦਾਂ ਦੇ ਵਿੱਚ ਲਿਆ ਕੇ, ਇਹਨਾਂ ਨੂੰ ਕਲਮਬੰਦ ਕਰਕੇ ਤੇ ਇਹ ਗੀਤ ਦੇ ਰਾਹੀਂ ਮੈਂ ਉਹ ਸਾਰੇ ਨੌਜਵਾਨ ਦੇ ਪੂਰੇ ਭਾਰਤ ਕੀ ਪੂਰੇ ਵਰਲਡ ਦੇ ਵਿੱਚ ਮੈਂ ਆਪਣੇ ਜਜ਼ਬਾਤਾਂ ਨੂੰ ਸਾਰਿਆਂ ਦੇ ਸਾਹਮਣੇ ਰੱਖਾਂ। ਤੇ ਇਸ ਕਾਰਨ ਕਰਕੇ ਉਹ ਇੱਕ ਦਿਲ ਦਾ ਜਿਹੜਾ ਮੇਰੇ ਅੰਦਰ ਵੇਦਨਾ ਸੀਗੀ, ਜੋ ਮੇਰੇ ਦਰਦ ਸੀਗਾ, ਉਹ ਦਰਦ ਤਕਲੀਫ ਨੂੰ ਮੈਂ ਗਾਣੇ ਦੇ ਰਾਹੀਂ ਸਾਂਝਾ ਕੀਤਾ ਹੈ ਜੀ ਸ਼ਬਦਾਂ ਦੇ ਵਿੱਚ।
ਇਹ ਇੱਕ ਜ਼ਰੀਆ ਵੀ ਹੈ ਤੁਹਾਡੀ ਗੱਲ ਸਰਕਾਰਾਂ ਤੱਕ ਪਹੁੰਚਾਉਣ ਦਾ ਔਰ ਬਹੁਤ ਸੌਖਾ ਸੌਖਾ ਮੀਡੀਅਮ ਮੈਂ ਤਾਂ ਕਹਿ ਰਿਹਾ ਵੀ ਹਰ ਜੋ ਇੱਥੇ ਨੌਜਵਾਨ ਪੀੜ੍ਹੀ ਹੈਗੀ ਆ, ਬਹੁਤ ਜ਼ਿਆਦਾ ਮਿਊਜ਼ਿਕ ਵੱਲ ਅਟਰੈਕਟ ਹੁੰਦੀ ਹੈ, ਉਹਨਾਂ ਤੱਕ ਇਹ ਗਾਣਾ ਪਹੁੰਚੇ, ਜਿਹੜੇ ਜਿਵੇਂ ਤੁਸੀਂ ਦੱਸਿਆ ਕਿ ਹਾਲੇ ਜਿਹੜੇ ਜਿਨ੍ਹਾਂ ਨੂੰ ਇਸ ਮੋਰਚੇ ਬਾਰੇ ਨਹੀਂ ਜਾਣਕਾਰੀ ਹੈਗੀ, ਉਹਨਾਂ ਨੂੰ ਵੀ ਮਿਲ ਜਾਏ।
ਜੀ ਬਿਲਕੁਲ ਜੀ, ਕਿਉਂਕਿ ਫਿਰ ਜਦੋਂ ਹੁਣ ਇੱਕ ਬੰਦਾ ਮਿਹਨਤ ਕਰਦਾ ਹੋਵੇ ਨਾ, ਕੰਮ ਕਰਦਾ ਹੋਵੇ, ਮੰਨ ਲਓ ਘਰ ਵਿੱਚ ਹੀ ਮੈਂ ਘਰ ਦੀ ਗੱਲ ਕਰਦਾ ਵੀ ਪੁੱਤ ਜਿਹੜਾ ਉਹ ਕੰਮ ਕਰ ਰਿਹਾ ਹੋਵੇ ਖੇਤਾਂ ਦੇ ਵਿੱਚ, ਕਿਉਂਕਿ ਕਿਸਾਨੀ ਸਾਰੇ ਬੱਚੇ ਕਿਸਾਨਾਂ ਦੇ ਹੀ ਆ, ਉਹ ਜਦੋਂ ਵੱਟ ਵੁੱਟ ਵਾਹੁੰਦਾ ਹੈ ਜਾਂ ਖੇਤ ਦੇ ਵਿੱਚ ਕੋਈ ਵੀ ਕੰਮ ਕਰਦਾ ਹੈ ਤੇ ਬਾਪ ਜਾਂ ਕੋਈ ਭਰਾ ਜਿਹੜਾ ਵੱਡਾ ਘਰ 'ਚ ਹੋਵੇ, ਉਹ ਆ ਕੇ ਇਦਾਂ ਹੀ ਕਹਿੰਦਾ ਵੀ ਸ਼ਾਬਾਸ਼ ਪੁੱਤਰਾ, ਵਾਹ ਤੇਰੇ ਕਿਆ ਬਾਤ ਹੈ, ਤੂੰ ਹੋਰ ਮਿਹਨਤ ਕਰ। ਇੱਕ ਸ਼ਾਬਾਸ਼ ਮਿਲ ਜਾਵੇ ਇਹਨਾਂ ਨੂੰ, ਇਸ ਤਰੀਕੇ ਨਾਲ ਹਲੂਣਾ ਮਿਲ ਜਾਵੇ ਤੇ ਬੰਦੇ ਦੀ ਨਾ ਤਾਕਤ 10 ਗੁਣਾ ਵੱਧ ਜਾਂਦੀ ਹੈ ਕਿ ਸਾਨੂੰ ਕੋਈ ਕਹਿਣ ਵਾਲਾ ਹੈਗਾ, ਸਾਡੇ ਨਾਲ ਕੋਈ ਖਲੋਤਾ ਹੈ। ਹਾਲਾਂਕਿ ਜੇ ਜਾਣਕਾਰੀ ਵਿੱਚ ਹੋਰ ਸਾਂਝ ਪਾ ਦਿਆਂ ਵੀ ਨਾ ਮੈਂ ਇਸ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਵਾਂ, ਨਾ ਹੀ ਮੈਂ ਇਸ ਸਟੇਟ ਦਾ ਰਹਿਣ ਵਾਲਾ ਵਾਂ, ਮੈਂ ਹਰਿਆਣੇ ਤੋਂ ਵਾਂ, ਲੇਕਿਨ ਫਿਰ ਵੀ ਜੋ ਇੱਕ ਇਨਸਾਨੀਅਤ ਦਾ ਦਰਦ ਹੁੰਦਾ ਵਾ, ਜਿਹਨੂੰ ਆਪਾਂ ਹਿਊਮੈਨਿਟੀ ਕਹਿੰਦੇ ਆ, ਹਿਊਮਨ ਬੀਇੰਗ ਕਹਿੰਦੇ ਆ, ਉਸ ਦਰਦ ਨੂੰ ਮੁੱਖ ਰੱਖ ਕੇ ਕਿ ਉਹ ਧੱਕਾ ਭਾਵੇਂ ਜਿੱਥੇ ਮਰਜ਼ੀ ਹੋਵੇ, ਜਿਵੇਂ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਉਦਾਹਰਨ ਅਕਸਰ ਦੇਈਦੀ ਹੈ ਨਾ ਵੀ ਹੁਣ ਜਦੋਂ ਜ਼ੁਲਮ ਢਾਇਆ ਜਾਂਦਾ, ਜਦੋਂ ਜਨੇਊ ਲਾਏ ਜਾਂਦੇ ਆ, ਤੇ ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੀ ਜ਼ਰੂਰਤ ਪਈ ਸੀਗੀ ਕਿ ਉਹ ਕਸ਼ਮੀਰ ਦੇ ਪੰਡਤਾਂ ਦੇ ਵਾਸਤੇ ਉਹ ਆਪਣੀ ਸ਼ਹਾਦਤ ਦਿੰਦੇ ਆ। ਤਾਂ ਅਸੀਂ ਇਤਿਹਾਸ ਤੋਂ ਵੀ ਇਨਸਪਾਇਰ ਹੋਣਾ, ਇਤਿਹਾਸ ਸਾਡੇ ਵਾਸਤੇ ਇੱਕ ਰੋਲ ਮਾਡਲ ਬਣਦਾ ਵਾ ਕਿ ਅਸੀਂ ਜਦੋਂ ਵੀ ਕਿਸੇ ਵੀ ਧਰਤੀ ਤੇ ਕਿਸੇ ਵੀ ਸਟੇਟ ਵਿੱਚ ਕਿਸੇ ਨਾਲ ਵੀ ਧੱਕਾ ਹੋਏਗਾ ਤਾਂ ਉਸ ਆਵਾਜ਼ ਨੂੰ ਬੁਲੰਦ ਕਰਨਾ ਹੋਵੇ ਭਾਵੇਂ ਜੋ ਮਰਜ਼ੀ। ਜਿਵੇਂ ਆਪਾਂ ਜਦੋਂ ਵਜ਼ੀਰ ਖਾਨ ਦੀ ਕਚਹਿਰੀ ਦੀ ਗੱਲ ਕਰਦੇ ਹਾਂ, ਹੁਣ ਉੱਥੇ ਹਿੰਦੂ ਵੀ ਬੈਠੇ ਸੀਗੇ ਸਭਾ ਦੇ ਵਿੱਚ ਵਜ਼ੀਰ ਖਾਨ ਦੀ ਕਚਹਿਰੀ ਵਿੱਚ, ਤੇ ਉੱਥੇ ਜਿਹੜਾ ਸੁੱਚਾ ਨੰਦ ਵੀ ਬੈਠਾ ਹੈ, ਉੱਥੇ ਜਦੋਂ ਮਲੇਰਕੋਟਲੇ ਦਾ ਨਵਾਬ ਵੀ ਬੈਠਾ ਹੈ, ਲੇਕਿਨ ਇੱਕੋ ਨੇ ਆਵਾਜ਼ ਬੁਲੰਦ ਕੀਤੀ ਸੀ, ਭਾਵੇਂ ਕਿ ਸਾਹਿਬਜ਼ਾਦਿਆਂ ਨੂੰ ਬਚਾ ਨਹੀਂ ਸਕਿਆ, ਪਰ ਉਹ ਜਿਹੜਾ ਹਾ ਦਾ ਨਾਰਾ ਮਾਰਿਆ ਗਿਆ ਸੀਗਾ ਉਹ ਅੱਜ ਵੀ ਸਰਕਾਰਾਂ ਤੇ ਇਹਨਾਂ ਲੋਕਾਂ ਦੀਆਂ ਕੰਨਾਂ 'ਚ ਗੂੰਜਦਾ ਹੈ। ਹਾ ਦਾ ਨਾਰਾ ਜਿਹੜਾ ਮਾਰਨਾ ਉਹ ਸਾਡਾ ਫਰਜ਼ ਹੈ, ਧਰਮ ਹੈ।
ਇਹ ਬਹੁਤ ਵੱਡੀ ਗੱਲ ਹੈ, ਹਾਂ ਦਾ ਨਾਰਾ ਜਿਹੜਾ ਮਾਰਿਆ ਗਿਆ ਸੀ ਉਸ ਸਮੇਂ ਵੀ ਹਾਂ ਦਾ ਨਾਰਾ ਵੀ ਇੰਨੀ ਵੱਡੀ ਚੀਜ਼ ਸੀਗੀ ਵੀ ਜਿਸ ਦੀ ਆਪਾਂ ਹੁਣ ਕਲਪਨਾ ਨਹੀਂ ਕਰ ਸਕਦੇ। ਸੋ ਸਾਡੇ ਨਾਲ ਇਸ ਵੇਲੇ ਸੋਹਲ ਜੀ ਵੀ ਮੌਜੂਦ ਨੇ।
ਵੈਸੇ ਤਾਂ ਇਹ ਅੰਮ੍ਰਿਤਸਰ ਦੇ ਨੇ, ਪਰ ਡੇ 1 ਤੋਂ ਜਦੋਂ ਤੋਂ ਇਹ ਧਰਨਾ ਜਿਹੜਾ ਹੈ ਉਹ ਸ਼ੁਰੂ ਹੋਇਆ ਹੈ, ਉਦੋਂ ਤੋਂ ਨਿਰੰਤਰ ਇੱਥੇ ਸੇਵਾ ਵੀ ਕਰ ਰਹੇ ਨੇ ਤੇ ਇਹਨਾਂ ਦੇ ਨਾਲ ਜਿਹੜਾ ਵਿਦਿਆਰਥੀਆਂ ਦੇ ਨਾਲ ਗੱਲਬਾਤ ਵੀ ਇਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ। ਸੋਹਲ ਜੀ, ਪਹਿਲਾਂ ਤਾਂ ਤੁਹਾਡੇ ਕੀ ਜ਼ਿਹਨ 'ਚ ਆਇਆ? ਸਿੰਘ ਸਾਹਿਬ ਨੇ ਗਾਣਾ ਤਾਂ ਲਿਖਤਾ, ਉਹਨੂੰ ਹੁਣ ਗਾਉਣ ਦੇ ਲਈ ਵੀ ਉਤਸੁਕ ਸੀ, ਤੇ ਕੀ ਦਿਮਾਗ 'ਚ ਆਇਆ ਵੀ ਇਹਨੂੰ ਇੱਕ ਵਧੀਆ ਪਲੇਟਫਾਰਮ ਤੋਂ ਇਹਨੂੰ ਰਿਲੀਜ਼ ਕਰਵਾਇਆ ਜਾਵੇ, ਵਧੀਆ ਇਹਦੀ ਰਿਕਾਰਡਿੰਗ ਹੋਵੇ, ਸਟੂਡੀਓ ਦੇ ਵਿੱਚ ਬਕਾਇਦਾ ਇਹਦੀ ਰਿਕਾਰਡਿੰਗ ਹੋਵੇ? ਕੀ ਚੱਲ ਰਿਹਾ ਸੀ ਉਦੋਂ ਦਿਮਾਗ 'ਚ?
ਬਿਲਕੁਲ ਜੀ, ਵੇਖੋ ਸਾਡੇ ਤੋਂ ਇਹਨਾਂ ਦਾ ਰੁਤਬਾ ਉੱਚਾ ਆ, ਰੱਬ ਨਾਲ ਜ਼ਿਆਦਾ ਜੁੜੇ ਆ ਅਸੀਂ, ਜੇ ਰੁਝੇਵਿਆਂ 'ਚ ਰਹਿਣ ਕਰਕੇ। ਇਹਨਾਂ ਦੇ ਜ਼ਿਹਨ 'ਚ ਇਹ ਵੀ ਜੋ ਇਹਨਾਂ ਨੇ ਹੰਢਾਇਆ, ਸਾਡੇ ਡੇ 1 ਤੋਂ ਨਾਲ ਆ, ਗੁਰਦੁਆਰਾ ਸਾਹਿਬ ਸਵੇਰੇ ਸ਼ਾਮ ਇਹਨਾਂ ਦੀ ਸੇਵਾ ਆ, ਬਾਕੀ ਸਮਾਂ ਇੱਥੇ ਜਿਹੜਾ ਮੋਰਚੇ ਚਲਾਉਂਦੇ ਆ। ਜ਼ਿਆਦਾਤਰ ਇਹਨਾਂ ਦੀਆਂ ਗੱਲਾਂ ਪ੍ਰਮਾਤਮਾ ਨਾਲ ਕਿਵੇਂ ਜੁੜਿਆ ਜਾ ਸਕਦਾ, ਮਤਲਬ ਆਲਾ ਦੁਆਲਾ ਇਹਨਾਂ ਦਾ ਸਾਰਾ ਪਰਮਾਤਮਾ ਦੇ ਨਾਲ ਜਿਹੜਾ ਉਹ ਸੰਬੰਧ ਰੱਖਦਾ। ਸੋ ਇਹਨਾਂ ਦੇ ਜਜ਼ਬਾਤ ਹੀ ਕੋਈ ਲਿਖਿਆ ਜਾਵੇ, ਇਦਾਂ ਦੇ ਜਜ਼ਬਾਤ ਲਿਖੇ ਜਾਣ, ਜਿਵੇਂ ਉਦਾਹਰਨ ਦੇ ਤੌਰ ਤੇ ਕਿ ਹਰ ਇੱਕ ਚੀਜ਼ ਜਿਹੜੀ ਆ ਇਸ ਟਾਈਮ ਕੰਮ ਕਰ ਰਹੀ ਆ, ਚਾਹੇ ਕੋਈ ਲੰਗਰ ਲੈ ਕੇ ਆ ਰਿਹਾ, ਚਾਹੇ ਕੋਈ ਡਿਸਪੋਜੇਬਲ ਗਲਾਸ ਲੈ ਕੇ, ਹਰ ਇੱਕ ਚੀਜ਼ ਦਾ ਜਿਹੜਾ ਇੱਥੇ ਫਰਕ ਪੈਂਦਾ ਵਾ। ਕੋਈ ਇੱਥੇ ਸਫਾਈ ਕਰ ਰਿਹਾ ਜੀ, ਮਤਲਬ ਹਰ ਨਿੱਕੀ ਨਿੱਕੀ ਚੀਜ਼, ਜਿਵੇਂ ਦੀਵਾ ਦੀਵਾ ਬਾਲ ਕੇ ਦੀਵਾਲੀ ਬਣਦੀ ਆ ਨਾ, ਉੱਦਾਂ ਬਾਬਾ ਜੀ ਨੇ ਇੱਕ ਕੋਸ਼ਿਸ਼ ਕੀਤੀ ਆ, ਹਿੰਮਤ ਕੀਤੀ ਆ ਕਿ ਸਰਕਾਰ ਨੂੰ ਜਗਾਇਆ ਜਾ ਸਕੇ। ਜਿਵੇਂ ਉਦਾਹਰਨ ਦੇ ਤੌਰ ਤੇ ਬੱਚੇ ਨੂੰ ਠੀਕ ਕਰਨਾ ਹੋਵੇ ਨਾ ਕੋਈ ਬਿਮਾਰੀ ਉਹਦੀ, ਤੇ ਬੱਚਾ ਸਿੱਧੀ ਗੋਲੀ ਨਾ ਖਾਵੇ, ਤੇ ਕਈ ਵਾਰੀ ਆਪਾਂ ਪੀਸ ਕੇ ਦਿੰਨੇ ਆ, ਕਈ ਵਾਰੀ ਉਹ ਇੱਕ ਦੁੱਧ 'ਚ ਉਹਨੂੰ ਘੋਲ ਕੇ ਦਿੰਨੇ ਆ। ਸੋ ਇਦਾਂ ਦਾ ਹਰੇਕ ਤਰੀਕੇ ਨਾਲ ਅਸੀਂ ਸਰਕਾਰ ਨੂੰ ਜਗਾਉਣ ਦਾ ਕੰਮ ਕਰ ਰਹੇ ਆ। ਇੱਥੇ ਕਈਆਂ ਦੀ ਸੋਚ ਇਹ ਆ ਵੀ ਯਾਰ ਗਾਣਾ ਬੋਲਣ ਨਾਲ ਕੀ ਹੋ ਜਾਊਗਾ। ਬਹੁਤ ਆਪਾਂ ਕਹਾਣੀਆਂ ਸੁਣੀਆਂ, ਅਕਸਰ ਅਸੀਂ ਸਟੇਜਾਂ ਤੋਂ ਇਹ ਗੱਲਾਂ ਰਿਪੀਟ ਕਰਦੇ ਆ ਕਿ ਜਿਵੇਂ ਉਹ ਸਮੁੰਦਰ ਦੀ ਛੱਲ ਵੱਜਦੀ ਤੇ ਮੱਛੀਆਂ ਜਿਹੜੀਆਂ ਬਾਹਰ ਆਉਂਦੀਆਂ ਸੀ, ਜਿਹੜਾ ਕੋਈ ਮੱਛੀਆਂ ਫੜਨ ਵਾਲਾ ਸੀ ਨਾ, ਉਹਨੇ ਕੋਈ ਦਵਾਈ ਵੀ ਖਿਲਾਰੀ ਸੀ ਆਸੇ-ਪਾਸੇ, ਉਹਦੇ ਨਾਲ ਨਾ ਜਦੋਂ ਛੱਲ ਵੱਜਦੀ ਸੀ ਤੇ ਉਹ ਅਟਰੈਕਟ ਹੋ ਕੇ ਤੇ ਬਾਹਰ ਹਜ਼ਾਰਾਂ ਦੀ ਤਾਦਾਦ 'ਚ ਮੱਛੀਆਂ ਆਉਂਦੀਆਂ ਸੀ ਤੇ ਉਹ ਫੜ ਲੈਂਦਾ ਸੀ। ਉੱਥੇ ਕੋਈ ਬਾਬਾ ਜੀ ਵਰਗਾ ਕੋਈ ਸੂਝਵਾਨ ਬੰਦਾ ਉੱਥੇ ਮੱਛੀ ਚੁੱਕ ਕੇ ਇੱਕ ਤੇ ਅੰਦਰ ਸਮੁੰਦਰ 'ਚ ਮਾਰਿਆ ਕਰੇ। ਉਹ ਦੋ ਤਿੰਨ ਵਾਰੀ ਵੇਖਿਆ ਉਹਨੇ ਮੱਛੀਆਂ ਫੜਨ ਵਾਲੇ ਨੇ, ਉਹ ਕੋਲ ਜਾ ਕੇ ਕਹਿੰਦਾ ਵੀ ਤੇਰੇ ਇਦਾਂ ਕਰਨਾ ਤੂੰ ਮੱਛੀਆਂ ਬਚਾ ਲੇਂਗਾ? ਉਹਨੇ ਚੁੱਕੀ ਮੱਛੀ, ਸਮੁੰਦਰ 'ਚ ਫੇਰ ਮਾਰੀ, ਕਹਿੰਦਾ ਇਹਨਾਂ ਦਾ ਮੈਨੂੰ ਪਤਾ ਨਹੀਂ, ਆ ਮੈਂ ਬਚਾਤੀ ਆ। ਉਹ ਡਿਊਟੀ ਪੇ ਕਰ ਰਿਹਾ ਆਪਣੀ। ਹਰੇਕ ਇਨਸਾਨ ਇੱਥੇ ਡਿਊਟੀ ਪੇ ਕਰ ਰਿਹਾ ਵਾ, ਚਾਹੇ ਉਹ ਮੋਰਚੇ 'ਚ ਬੈਠਾ ਆ, ਚਾਹੇ ਬੈਠਿਆਂ ਨੂੰ ਚਾਹ ਪਾਣੀ ਦੁੱਧ ਲੰਗਰ, ਕਿਉਂਕਿ ਹਰੇਕ ਆਪਣੀ ਡਿਊਟੀ ਪੇ ਕਰ। ਸੋ ਬਾਬਾ ਜੀ ਨੇ ਇੱਕ ਵਧੀਆ ਉਦਮ ਕੀਤਾ।
ਸੋਹਲ ਸਾਹਿਬ, ਜ਼ਿੰਦਗੀ ਐਵੇਂ ਭੱਜ ਰਹੀ ਹੈ, ਹਰ ਬੰਦੇ ਕੋਲੋਂ ਟਾਈਮ ਨਹੀਂ ਹੈਗਾ। ਤੁਸੀਂ ਆਪਣਾ ਸਾਰਾ ਕਾਰੋਬਾਰ ਜੋ ਵੀ ਤੁਸੀਂ ਕਰਦੇ ਹੋਵੋਗੇ, ਪਹਿਲਾਂ ਤਾਂ ਇਹ ਜ਼ਰੂਰ ਜਾਣਨਾ ਚਾਹਣਗੇ ਸਾਡੇ ਦਰਸ਼ਕ ਤੁਸੀਂ।
ਦੱਸਣਾ ਚਾਹੁੰਦਾ ਜੀ, 2009 ਤੋਂ ਫਿਊਚਰ ਇੰਸਟੀਚਿਊਟ ਜਿਹੜਾ ਉਹ ਚੱਲ ਰਿਹਾ ਆ, ਜਿਹਦੇ ਵਿੱਚ ਅਸੀਂ ਗਰੀਬ, ਹਾਸ਼ੀਏ ਤੇ ਗਏ ਲੋੜਵੰਦ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਆ। ਸਾਡਾ ਪ੍ਰਾਪਰਟੀ ਦਾ ਕੰਮ ਆ, ਕੋਈ ਜਗ੍ਹਾ ਲੈ ਲਈ, ਕੋਈ ਵੇਚ ਲਈ, ਕੋਈ ਸਾਨੂੰ ਉਧਰੋਂ ਬਚ ਗਿਆ। ਸੋ ਇਸ ਕਰਕੇ ਹੀ ਅਸੀਂ ਇੱਥੇ ਸਮਾਂ ਦੇ ਰਹੇ ਹਾਂ। ਮੈਂ ਜੌਬ ਕੀਤੀ ਆ 10 ਸਾਲ ਫੋਰਟਿਸ ਹਸਪੀਟਲ 'ਚ, ਉਦੋਂ ਸਮਾਂ ਘੱਟ ਦੇਈਦਾ ਸੀ, ਪਰ ਉਦੋਂ ਵੀ ਮੈਂ ਦੱਸਣਾ ਚਾਹੁੰਦਾ, ਮੇਰਾ ਰਿਕਾਰਡ ਕਢਾ ਕੇ ਵੇਖ ਲਓ, ਮੈਂ 24-24 ਘੰਟੇ ਡਿਊਟੀ ਕਰਕੇ 2 ਦਿਨ ਦੀ ਛੁੱਟੀ ਲਈਦੀ ਸੀ। ਮਹੀਨੇ 'ਚ 10 ਦਿਨ ਡਿਊਟੀ ਕਰਨੀ, ਤਿੰਨ ਡਿਊਟੀਆਂ ਇਕੱਠੀਆਂ ਕਰਨੀਆਂ ਐਮਰਜੈਂਸੀ 'ਚ, 20 ਦਿਨ ਛੁੱਟੀ, ਇੱਕ ਦਿਨ ਡਿਊਟੀ ਕਰਕੇ 2 ਦਿਨ ਛੁੱਟੀ ਕਰਕੇ। ਸੋ ਉਹਦੇ ਤੋਂ ਬਾਅਦ ਫਿਰ ਰਾਤ ਦੀ ਪੱਕੀ ਡਿਊਟੀ ਕਰ ਲਈ। ਕਿ ਇਦਾਂ ਦਾ ਜਨੂੰਨ ਆ ਕਿ ਅਸੀਂ ਸਮਾਜ 'ਚ ਆਪਣੇ ਕੰਮਾਂ ਦੇ ਕਰਕੇ ਆਪਣੀ ਇੱਕ ਪਛਾਣ ਬਣਾਈਏ, ਕਿਉਂਕਿ ਦੁਨੀਆ 'ਚ ਜ਼ਿੰਦਗੀ ਜਿਹੜੀ ਆ ਨਾ ਇੱਕੋ ਹੀ ਆ, ਠੀਕ ਹੈ ਨਾ, ਤੇ ਸਾਨੂੰ ਰੋਜ਼-ਰੋਜ਼ ਮਿਲਦੀ ਆ ਜ਼ਿੰਦਗੀ, ਸਾਨੂੰ ਰੋਜ਼ ਮਿਲਦੀ ਹੈ ਇੱਕ ਆ, ਜਿਹੜੀ ਮੌਤ ਆ ਇੱਕੋ ਵਾਰੀ ਆਉਣੀ ਆ। ਸੋ ਇਸ ਕਰਕੇ ਕੁਝ ਨਾ ਕੁਝ ਵੱਖਰਾ ਕਰਨਾ ਚਾਹੀਦਾ ਵਾ। ਮੌਤ ਅਟੱਲ ਸਚਾਈ ਆ, ਪਰ ਜਿੰਨੇ ਸਾਹ ਵਾ ਉਹਦੇ ਵਿੱਚ ਕੁਝ ਇਦਾਂ ਦਾ ਕਰੋ ਕਿ ਜਿਵੇਂ ਅਸੀਂ ਆਪਣੇ ਵੱਡੇ ਵਡੇਰਿਆਂ ਬਜ਼ੁਰਗਾਂ ਨੂੰ, ਜਿਵੇਂ ਸ਼ਹੀਦ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਆਪਾਂ ਕਿਉਂ ਯਾਦ ਕਰਦੇ ਆ?
ਪਰ ਇੱਥੇ ਤਾਂ ਅੱਜ ਕੱਲ ਕਹਾਵਤ ਹੈਗੀ ਹੈ ਵੀ ਭਗਤ ਸਿੰਘ ਤਾਂ ਜੰਮੇ ਪਰ ਗੁਆਂਢੀਆਂ ਘਰ ਜੰਮੇ, ਸਾਡੇ ਘਰ ਨਾ ਜੰਮੇ।
ਸਰ, ਸਿੱਕੇ ਦੇ ਦੋ ਪਹਿਲੂ ਆ, ਠੀਕ ਹੈ ਜੀ। ਉਹ ਪਹਿਲੂ ਹੁਣ ਇੱਕ ਪਹਿਲੂ ਉਹਨਾਂ ਦਾ ਹੋ ਸਕਦਾ, ਇੱਕ ਪਹਿਲੂ ਸਾਡਾ, ਕਿ ਮਤਲਬ ਇੱਥੇ ਸਾਨੂੰ ਇੱਕੋ ਵਾਰੀ ਜਿਹੜਾ ਮੌਕਾ ਮਿਲਿਆ ਵਾ। ਨਰਕ ਸਵਰਗ ਇੱਥੇ ਆ, ਕਿਸੇ ਨੇ ਕੁਝ ਨਹੀਂ ਵੇਖਿਆ। ਉਹ ਸਾਨੂੰ ਮਿੱਥੀਆਂ ਮਥਾਈਆਂ ਗੱਲਾਂ ਦੱਸਦੀਆਂ ਵੀ ਇੱਧਰ ਸਾਡੇ ਕੌਣ ਬੈਠਾ, ਇੱਧਰ ਕੌਣ ਬੈਠਾ। ਜਿਵੇਂ ਨਿੱਕੇ ਹੁੰਦੇ ਕਿਤਾਬਾਂ 'ਚ ਵੇਖਦੇ ਸੀ ਵੀ ਬੰਦਾ ਆਹ ਕੰਮ ਕਰੇ ਤਾਂ ਉਹਨੂੰ ਕੜਾਹੀ 'ਚ ਪਾ ਕੇ ਉਹ ਕਰਦਾ, ਹਨਾ। ਇਹ ਚੀਜ਼ਾਂ ਸਮਝਾਉਣ ਵਾਸਤੇ ਹੀ ਆ। ਜੇ ਬਾਬਾ ਜੀ ਨੇ ਗਾਣਾ ਬੋਲਿਆ ਲੋਕਾਂ ਨੂੰ ਜਗਾਉਣ ਵਾਸਤੇ, ਜਦੋਂ ਆਪਾਂ ਗਾਣਾ ਉੱਥੇ ਸੁਣਦੇ, ਲੋਕ ਲੂੰ ਕੰਡੇ ਖੜੇ ਹੁੰਦੇ ਆ, ਲੋਕ ਜਜ਼ਬਾਤੀ ਹੁੰਦੇ ਆ ਵੀ ਯਾਰ ਸਾਨੂੰ ਜਾਗਣਾ ਚਾਹੀਦਾ ਵਾ। ਆਪਾਂ ਨਹੀਂ ਕਹਿੰਦੇ ਯਾਰ ਤੈਨੂੰ ਕਿਹਾ ਉੱਠ ਮਰਿਆ ਪਿਆ ਨਾ, ਬਾਕੀ ਚੱਲ ਗਏ, ਤੂੰ ਇੱਥੇ ਕਰਨ ਆ। ਉਹ ਫਿਰ ਬੰਦਾ ਸ਼ਰਮੋ ਸ਼ਰਮੀ ਕਹਿ ਲਓ ਜਾਂ ਆਪਣਾ ਫਰਜ਼ ਸਮਝ ਕੇ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ। ਜਿਵੇਂ ਗੱਡੀ 'ਚ ਸਟੀਅਰਿੰਗ, ਗੇਅਰ, ਤੇਲ, ਟਾਇਰ, ਇੰਜਣ, ਸੀਟਾਂ, ਹਰੇਕ ਦੀ ਆਪੋ ਆਪਣੀ ਫਿਰ ਗੱਡੀ ਚੱਲਦੀ ਆ। ਸੋ ਇਦਾਂ ਹਰੇਕ ਮੂਵਮੈਂਟ ਇਦਾਂ ਹੀ ਜਿੱਤੀ ਜਾਂਦੀ। ਤੁਹਾਡਾ ਵੱਡਾ ਰੋਲ ਆ ਜੀ, ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਜੇ ਮੀਡੀਆ ਜਿਹੜਾ। ਮੈਂ ਤੇ ਤੁਹਾਡਾ ਵੀ ਧੰਨਵਾਦ ਕਰਦਾ ਕਿ ਚੁੱਕ ਲਈ ਕਲਮ ਵਾਂਗ ਹਥਿਆਰ ਦੇ, ਬੇਨਤੀ ਕਰਾਂਗਾ ਹਮੇਸ਼ਾ ਨਾਲ ਪਿਆਰ ਦੇ। ਚੁੱਕ ਲਈ ਕਲਮ ਮੈਂ ਵਾਂਗ ਹਥਿਆਰ ਦੇ, ਬੇਨਤੀ ਕਰਾਂਗਾ ਹਮੇਸ਼ਾ ਨਾਲ ਪਿਆਰ ਦੇ। ਉਸ ਵੇਲੇ ਕਲਮ ਤੋਂ ਸਿਆਹੀ ਮੁੱਕ ਜਾਵੇ, ਜਿਸ ਵੇਲੇ ਜੱਗ ਤੋਂ ਹਰ ਕੁਰੀਤੀ ਮੁੱਕ ਜਾਵੇ। ਤੁਹਾਡਾ ਵੱਡਾ ਰੋਲ ਆ, ਤੁਸੀਂ ਨਿਸ਼ਕਾਮ ਸੇਵਾ ਡੇ 1 ਤੋਂ ਉਹਨਾਂ ਚੀਜ਼ਾਂ ਨੂੰ ਕਵਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਰਹੇ ਜੇ ਜਿਹੜੇ ਜਾਗਰੂਕ ਨਹੀਂ ਆ, ਤੇ ਉਹਨਾਂ ਤਾਨਾਸ਼ਾਹ ਲੋਕਾਂ ਤੱਕ ਜਿਨ੍ਹਾਂ ਦਾ ਰਵੱਈਆ ਸਾਡੇ ਪ੍ਰਤੀ ਜਿਹੜਾ ਵਾ ਬਹੁਤ ਵਿਰੋਧੀ ਆ। ਸੈਂਟਰ ਸਰਕਾਰ, ਚਾਹੇ ਉਹ ਹੋਰ ਲੋਕ ਨੇ ਜਿਹੜੇ ਇਹ ਜਿਹੜਾ ਸਾਡੇ ਤੇ ਧੱਕਾ ਕਰਨ 'ਚ ਆਪਣਾ ਵੱਡਾ ਰੋਲ ਅਦਾ ਕਰ ਰਹੇ, ਉਹਨਾਂ ਨੂੰ ਜਗਾਉਣ ਦਾ ਕੰਮ ਕਰ ਰਹੇ। ਸੋ ਤੁਸੀਂ ਆਪਣਾ ਰੋਲ ਅਦਾ ਕਰ ਰਹੇ ਜੇ, ਅਸੀਂ ਆਪਣਾ ਕਰ ਰਹੇ ਹਾਂ, ਜਿਹੜਾ ਜਿਹੜਾ ਵੀ ਇੱਥੇ ਇਨਸਾਨ ਹੈ ਆਪਣਾ ਰੋਲ ਅਦਾ ਕਰ ਰਿਹਾ।
ਤੇ ਹੁਣ ਫਾਈਨਲੀ ਹੁਣ ਕਦੋਂ ਤੱਕ ਲੱਗਦਾ ਹੈ ਵੀ ਤੁਹਾਨੂੰ ਇਹ ਮਸਲੇ ਦਾ ਹੱਲ ਹੋ ਜਾਊਗਾ? ਹਾਲਾਂਕਿ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਮੀਟਿੰਗਸ ਚੱਲ ਰਹੀਆਂ ਨੇ, ਜਲਦੀ ਇਹਦੇ ਤੇ ਕੋਈ ਨਾ ਕੋਈ ਅਪਡੇਟ ਆ ਸਕਦੀ ਹੈ।
ਉਹ ਜਿੱਦਾਂ ਨਾ ਕਿਸੇ ਕਿਸੇ ਨੂੰ ਨੁਕਸ ਵੱਡਾ ਹੋਵੇ ਨਾ, ਤੇ ਉਹਦੀ ਦਵਾਈ ਓਨਾ ਚਿਰ ਚੱਲਦੀ ਆ। ਇਹਨਾਂ ਨੂੰ ਸਮੇਂ-ਸਮੇਂ ਤੇ ਨੁਕਸ ਪੈ ਜਾਂਦਾ। ਹੁਣ ਦਵਾਈ ਅਸੀਂ ਲਗਾਤਾਰ ਦੇ ਰਹੇ ਆ, ਵੈਸੇ ਤੇ ਤਿੰਨ ਟਾਈਮ ਦੀ ਦਵਾਈ ਹੁੰਦੀ ਆ, ਪਰ ਭਰ ਭਰ ਟੀਕੇ ਲਾਉਂਦੇ ਆ। ਸ਼ਾਇਦ ਹੋ ਸਕਦਾ ਸ਼ਾਮਾਂ ਨੂੰ ਇਹ ਠੀਕ ਹੋ ਜਾਂਦੇ, ਸ਼ਾਮਾਂ ਨੂੰ ਇਹ ਸ਼ਡਿਊਲ ਜਾਰੀ ਕਰ ਦੇਣ। ਸਾਡੀ ਤੇ ਇਹੋ ਕੋਸ਼ਿਸ਼ ਆ ਵੀ ਡੁੱਲ੍ਹੇ ਬੇਰਾਂ ਦਾ ਅਜੇ ਕੁਝ ਨਹੀਂ ਵਿਗੜਿਆ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦਾ। ਅਸੀਂ ਸਾਰਾ ਕੁਝ ਭੁੱਲ ਜਾਂਗੇ। ਇਹ ਵੈਸੇ ਭੁੱਲਣ ਯੋਗ ਨਹੀਂ ਆ ਜਿਹੜਾ ਇਹਨਾਂ ਸਿੱਖਿਆ ਤੇ ਸੱਟ ਮਾਰੀ ਆ ਨਾ ਭਾਜੀ। ਵੇਖੋ, ਕੁਝ ਚੀਜ਼ਾਂ ਹੁੰਦੀਆਂ ਸਿਧਾਂਤਾਂ ਨਾਲ ਸਮਝੌਤਾ ਹੋ ਜਾਂਦਾ। ਹੁਣ ਅਸੀਂ ਆਪਣੇ ਕਾਰੋਬਾਰ 'ਚ ਕਈ ਵਾਰੀ ਉਨੀ ਇੱਕੀ ਕਰ ਜਾਂਦੇ ਆ, ਕਰਨਾ ਵੀ ਪੈਂਦਾ, ਪਰ ਇੱਥੇ ਕੋਈ ਗੁੰਜਾਇਸ਼ ਨਹੀਂ ਆ। ਇਹਨਾਂ ਨੂੰ ਦਿਸ਼ਾ ਦੀ ਲੋੜ ਆ। ਮੈਂ ਅਕਸਰ ਬੋਲਦਾ, ਇਹਨਾਂ ਨੂੰ ਤੇ ਦਿਸ਼ਾ ਦੀ ਲੋੜ ਯਾਰ, ਸੜਕਾਂ ਦੀ ਤੇ ਲੋੜ ਹੀ ਨਹੀਂ ਆ। ਤੁਸੀਂ ਤੇ ਸਗੋਂ ਇਦਾਂ ਦੇ ਇੱਥੋਂ ਪੈਦਾ ਕਰੋ ਜਿਹੜੇ ਚੰਗੀਆਂ ਸੜਕਾਂ ਬਣਾਉਣ, ਚੰਗੀਆਂ ਬਿਲਡਿੰਗਾਂ ਬਣਾਉਣ, ਸਮਾਜ ਦੀ ਸਿਰਜਣਾ ਕਰਨ। ਆਖਰਕਾਰ ਤੇ ਤੁਸੀਂ ਵੀ ਬਜ਼ੁਰਗ ਹੀ ਹੋਣਾ ਵਾ। ਤੁਹਾਡੇ ਬੱਚੇ ਇੱਥੇ ਨਹੀਂ ਪੜ੍ਹਦੇ, ਹੋਰ ਕਿਤੇ ਪੜ੍ਹਦੇ ਆ। 100 ਕੋਹ ਤੋਂ ਬੰਦਾ ਆਪਣਾ ਪਾਣੀ ਪੀਂਦਾ ਤੇ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਸੋ ਇਹ ਦੋ ਪੱਖ ਆ। ਸੋ ਇਸ ਕਰਕੇ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਸਾਡੇ ਪੰਜਾਬ ਦੇ ਆ, ਮਸਾਂ ਮਸਾਂ ਭਾਜਪਾ ਨਾ ਆਪਣੀ ਇੱਜ਼ਤ ਬਣਾਉਣ ਲੱਗੀ ਕਿਸਾਨੀ ਅੰਦੋਲਨ ਤੋਂ ਬਾਅਦ ਥੋੜ੍ਹੇ ਥੋੜ੍ਹੇ। ਹੁਣ ਜਿੱਦਾਂ ਸਾਨੂੰ ਆਮ ਭਾਜਪਾ ਵਾਲਿਆਂ ਦੇ ਕਾਲ ਆਉਂਦੇ ਆ, ਹੁਣ ਮੈਂ ਨਾਮ ਕੀ ਲੈਣੇ ਆ, ਉਹ ਕਹਿੰਦੇ ਯਾਰ ਅਸੀਂ ਬੜਾ ਮਸਾਂ ਜਿਹੜੀ ਇੱਜ਼ਤ ਬਣਾਉਣ ਲੱਗੇ ਹਾਂ, ਵੀ ਥੋੜ੍ਹਾ ਜਿਹਾ ਸਿਰ ਚੁੱਕਣ ਲੱਗੇ ਹਾਂ, ਇਹਨਾਂ ਸਾਡੇ ਸਿਰ 'ਚ ਵੀ ਜੁੱਤੀਆਂ ਮਾਰਨ ਦਾ ਕੰਮ ਕੀਤਾ ਸਾਡੀ ਸਰਕਾਰ ਨੇ। ਸੋ ਭਾਜਪਾ ਵਾਲਿਆਂ ਨੂੰ ਚਾਹੀਦਾ ਵੀ ਜੇ ਤੁਸੀਂ ਸਰਕਾਰ ਜਿਹੜੀ ਵੇਖੋ ਕਈ ਜਗ੍ਹਾ ਤੇ ਤੁਸੀਂ ਧੱਕੇ ਨਾਲ ਬਣਾ ਰਹੇ ਜੇ। ਪੰਜਾਬ ਇੱਕ ਇਹੋ ਜਿਹਾ ਸੂਬਾ ਨਹੀਂ, ਦੇਸ਼ ਆ, ਅਸੀਂ ਦੇਸ਼ ਆ। ਉਹ ਵੇਖੋ ਕੁਰਬਾਨੀਆਂ, ਸਾਨੂੰ ਪਾਣੀ ਸਾਡੇ ਕੋਲ, ਸਿੱਖਿਆ ਸਾਡੇ ਕੋਲ, ਸਿਹਤ ਸਾਡੇ ਕੋਲ, ਵੇਖੋ ਜ਼ਮੀਨ ਸਾਡੇ ਕੋਲ, ਜ਼ਮੀਰ ਸਾਡੇ ਕੋਲ, ਸਾਡੇ ਆਪਣਾ ਪੰਥ ਆ, ਸਾਡੇ ਆਪਣੇ ਤਖਤ ਆ, ਸਾਡੇ ਆਪਣੇ ਜਥੇਦਾਰ ਆ, ਆਪਣੇ ਕੋਲ ਸਾਡੀ ਸ਼੍ਰੋਮਣੀ ਕਮੇਟੀ, ਸਾਰਾ ਕੁਝ ਹੀ ਸਾਡੇ ਕੋਲ ਆ। ਸਾਨੂੰ ਫਿਰ ਵੀ ਤੁਸੀਂ ਇੱਕ ਜਿਹੜਾ ਸੂਬਾ ਸੂਬਾ ਹੀ ਰਹਿਣ ਦਿਓ ਯਾਰ। ਦੇਸ਼ ਆ ਵੈਸੇ, ਸਾਨੂੰ ਕਿੰਨੀ ਵਾਰੀ ਇਹਨਾਂ ਤੋੜਤਾ, ਵੰਡਤਾ, ਸਾਡੇ ਟੋਟੇ ਕਰਤੇ, ਲਹੂ ਲੁਹਾਨ ਕਰਦੇ ਆ ਨਾ, ਅਸੀਂ ਮੁੱਕਦੇ ਕਿਉਂ ਨਹੀਂ ਆ?
ਇੰਨੀਆਂ ਕੁਰਬਾਨੀਆਂ।
ਕੁਰਬਾਨੀਆਂ। ਅਸੀਂ ਤੇ ਅਦਰ ਸਟੇਟਾਂ 'ਚ ਜਾ ਕੇ ਮਸਲੇ ਹੱਲ ਕਰਾਉਣ ਵਾਲੇ ਲੋਕ ਆ, ਤੇ ਤੁਸੀਂ ਸਾਡੇ ਆਪਣੇ ਜਿਹੜੇ ਯਾਰ ਹੱਕ ਖੋਹੰਦੇ, ਅਸੀਂ ਤੇ ਦੂਜਿਆਂ ਦੇ ਹੱਕ ਦਵਾਉਂਦੇ ਆ। ਸੋ ਮੇਰੀ ਅਪੀਲ ਆ, ਰਾਜ ਸਦਾ ਨਹੀਂ ਰਹਿੰਦੇ। ਜੇ ਤੁਹਾਡੇ ਕੋਲ ਕੁਰਸੀ ਨਹੀਂ ਸੰਭਾਲੀ ਜਾਂਦੀ, ਜਿਹੜਾ ਯੂਥ ਆ, ਚੰਗੇ ਲੋਕ ਉਹਨਾਂ ਨੂੰ ਦਿਓ। ਸੋ ਇਸ ਕਰਕੇ ਇਹ ਜਿਹੜੇ ਇਹਨਾਂ ਦੇ ਫੈਡਰਲ ਰਾਈਟ ਆ, ਇਹਨਾਂ ਨੂੰ ਵਾਪਸ ਕਰੋ। ਇਹ ਉਹਨਾਂ ਦਾ ਜਿਹੜਾ ਇਸਤੇਮਾਲ ਕਰਕੇ ਸਿੱਖਣ ਲਈ ਆਓ ਤੇ ਸੇਵਾ ਲਈ ਲਾਓ ਦਾ ਜਿਹੜਾ ਆਓ ਦਾ ਨਾ ਨਾਅਰਾ ਜਿਹੜਾ ਉਹਨੂੰ ਬੁਲੰਦ ਕਰੋ, ਦੁਕਾਨਦਾਰੀ ਨਾ ਕਰੋ, ਇਹਨਾਂ ਬੱਚਿਆਂ ਦੇ ਮਸਲੇ ਹੱਲ ਕਰੋ। ਪੇਪਰ ਚੱਲ ਰਹੇ ਆ, ਫਿਰ ਅਟੈਂਡੈਂਸ ਨਾ ਪੂਰੀ ਹੋਈ, ਫਿਰ ਧੱਕਾ ਕਰਨਾ ਤੁਸੀਂ, ਫਿਰ ਇਹਨਾਂ ਨੂੰ ਐਡਮਿਟ ਕਾਰਡ ਨਹੀਂ ਮਿਲਣੇ, ਪੇਪਰ ਕਿੱਥੋਂ ਦੇਣੇ ਇਹਨਾਂ ਨੇ? ਸੋ ਬਹੁਤ ਜ਼ਿਆਦਾ ਨੈਕਸਸ ਆ। ਜਿਵੇਂ ਇੱਕ ਇਨਸਾਨ ਨਸ਼ਾ ਕਰਦਾ ਵਾ, ਉਹ ਨਸ਼ਾ ਕਰਕੇ ਕਿੰਨੇ ਲੋਕਾਂ ਨੂੰ ਪ੍ਰਭਾਵਿਤ ਕਰਦਾ, ਪਰਿਵਾਰ ਬਦਨਾਮ, ਪਿੰਡ ਬਦਨਾਮ, ਗਲੀ ਮੁਹੱਲਾ। ਉਸ ਤੋਂ ਬਾਅਦ ਜਦੋਂ ਨਸ਼ਾ ਕਰਕੇ ਉਹ ਕ੍ਰਾਈਮ ਕਰਦਾ, ਮੰਨ ਲਓ ਕਿਸੇ ਬਜ਼ੁਰਗ ਦੇ ਉਹਨੇ ਵਾਲੀਆਂ ਲਾ ਲਈਆਂ, ਬਜ਼ੁਰਗ ਰਿਕਸ਼ੇ ਤੋਂ ਡਿੱਗ ਕੇ ਮੌਤ ਹੋ ਗਈ, ਉਹਦਾ ਪਰਿਵਾਰ ਪ੍ਰਭਾਵਿਤ। ਸੋ ਜਿਵੇਂ ਦੂਜਾ ਪੱਖ ਆ ਵੀ ਦੁੱਧ ਤੋਂ ਕਿੰਨਾ ਕੁਝ ਬਣਦਾ, ਦੁੱਧ ਤੋਂ ਲੱਸੀ, ਦਹੀਂ, ਪਨੀਰ, ਖੋਆ, ਕਿੰਨੇ ਪ੍ਰਕਾਰ ਦੀਆਂ ਚੀਜ਼ਾਂ ਬਣਦੀਆਂ।
ਇਹ ਹੈ, ਮੁੱਕਦੀ ਗੱਲ ਇਹ ਹੈ ਕਿ ਜਿਹੜੇ ਹੱਕ ਹੈਗੇ ਨੇ, ਹੱਕ ਖੋਹਣੇ ਨਹੀਂ ਚਾਹੀਦੇ।
ਬਿਲਕੁਲ ਜੀ, ਜੇ ਚੰਗਾ ਕੰਮ ਕਰਨਗੇ ਤੇ ਉਹਦੇ ਵਿੱਚੋਂ 100 100 ਪ੍ਰਸ਼ੰਸਾ ਪੱਤਰ ਨਿਕਲਦੇ ਆ।
ਇਹ ਆਉਣ ਵਾਲਾ ਭਵਿੱਖ ਹੈ ਸਾਡਾ।
ਮੈਂ ਕਹਿੰਦਾ ਜੀ ਸਰ, ਰੀੜ੍ਹ ਦੀ ਹੱਡੀ ਆ। ਹਾਲਾਤ ਵੇਖੋ, ਕੁੜੀਆਂ ਉੱਥੇ ਭੈਣਾਂ ਰਾਤ ਰਾਤ 12-12 ਵਜੇ ਤੱਕ ਪੜ੍ਹਦੀਆਂ। ਕਈਆਂ ਦੇ ਮਨ ਤੇ ਟੈਨਸ਼ਨ ਆ ਵੀ ਜੇਕਰ ਅਸੀਂ ਧਰਨੇ 'ਚ ਸਾਡੀ ਫੋਟੋ ਵਾਇਰਲ ਹੋਈ, ਇਹਨਾਂ ਕੱਲ੍ਹ ਨੂੰ ਜੌਬ ਵੀ ਕਰਨੀ ਆ। 100 ਤੇ ਸਿਆਪੇ ਆ। ਤੇ ਮੁੱਕਦੀ ਗੱਲ, 100 ਹੱਥ ਰੱਸਾ ਤੇ ਸਿਰੇ ਤੇ ਗੰਢ। ਠੀਕ ਆ, ਸਰਕਾਰ ਨੂੰ ਅਕਲਮੰਦ ਹੋਣਾ ਚਾਹੀਦਾ। ਲੋਕਾਂ ਨੇ ਯਾਰ ਆਪਣੀ ਮਤਦਾਨ ਕੀਤੀ ਆ, ਸਾਡੀ ਮੱਤ ਵਰਤ ਕੇ ਤੁਸੀਂ ਕੁਰਸੀਆਂ ਲੈ ਲਈਆਂ, ਉਹਨਾਂ ਕੁਰਸੀਆਂ ਤੇ ਬਹਿ ਕੇ ਸਾਨੂੰ ਹੀ ਖਤਮ ਕਰਨ ਦੀ ਕੋਸ਼ਿਸ਼ ਕਰੋਗੇ।
ਬਿਲਕੁਲ, ਬਿਲਕੁਲ। ਸਿੰਘ ਸਾਹਿਬ ਤੋਂ ਜਾਂਦੇ ਜਾਂਦੇ ਆਪਾਂ ਦੋ ਲਾਈਨਾਂ ਜ਼ਰੂਰ ਸੁਣਾਂਗੇ ਇਹਨਾਂ ਦਾ ਜਿਹੜਾ ਗੀਤ ਹੈਗਾ। ਸਿੰਘ ਸਾਹਿਬ, ਦੋ ਲਾਈਨਾਂ ਤੁਹਾਡੇ ਗੀਤ ਦੀਆਂ ਜ਼ਰੂਰ ਸੁਣਨਾ ਚਾਹਾਂਗੇ।
ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਮਿੱਠੀ ਧੁਨ ਰਬਾਬ ਦੀ, ਪੀਯੂ ਹੈ ਪੰਜਾਬ ਦੀ। ਮਿੱਠੀ ਧੁਨ ਰਬਾਬ ਦੀ, ਪੀਯੂ ਹੈ ਪੰਜਾਬ ਦੀ। ਪੀਯੂ ਸਾਡੀ ਮਾਂ ਹੈ ਤੇ ਪੀਯੂ ਸਾਡਾ ਬਾਪ ਹੈ। ਧੱਕੇ ਨਾਲ ਖੋਹ ਲੇਂ ਤੇਰੀ ਇੰਨੀ ਕੀ ਔਕਾਤ ਹੈ। ਅਸੀਂ ਸਿੱਧੇ ਸਾਦੇ, ਕੋਈ ਵੱਲ ਨਹੀਂ ਆਉਂਦਾ। ਤੁਸੀਂ ਧੱਕਾ ਕਰਦੇ, ਸਾਥੋਂ ਝੱਲ ਨਹੀਂ ਹੁੰਦਾ। ਅਸੀਂ ਸਿੱਧੇ ਸਾਦੇ, ਕੋਈ ਵੱਲ ਨਹੀਂ ਆਉਂਦਾ। ਤੁਸੀਂ ਧੱਕਾ ਕਰਦੇ, ਸਾਥੋਂ ਝੱਲ ਨਹੀਂ ਹੁੰਦਾ। ਅਸੀਂ ਪੜ੍ਹਨਾ ਚਾਹੁੰਦੇ, ਨਾ ਧਰਨੇ ਲਾਉਣਾ। ਤੂੰ ਅੰਨ੍ਹੀ ਬੋਲੀ, ਤੈਨੂੰ ਤਾਂ ਸੁਣਾਉਣਾ। ਅਸੀਂ ਪੜ੍ਹਨਾ ਚਾਹੁੰਦੇ, ਨਾ ਧਰਨੇ ਲਾਉਣਾ। ਤੂੰ ਅੰਨ੍ਹੀ ਬੋਲੀ, ਤੈਨੂੰ ਤਾਂ ਸੁਣਾਉਣਾ। ਅਸੀਂ ਹਾਂ ਪੰਜਾਬੀ, ਪੰਜਾਬ ਦੇ ਜਾਏ। ਅਸੀਂ ਅਣਖੀ ਹਾਂ, ਹੱਕ ਕਦੇ ਨਾ ਖਾਏ। ਅਸੀਂ ਹਾਂ ਪੰਜਾਬੀ, ਪੰਜਾਬ ਦੇ ਜਾਏ। ਅਸੀਂ ਅਣਖੀ ਹਾਂ, ਹੱਕ ਕਦੇ ਨਾ ਖਾਏ। ਤੂੰ ਸਾਡੇ ਹੱਕ ਨੂੰ ਖੋਹਣਾ ਚਾਹੇਂ, ਪੰਜਾਬ ਤੇ ਕਾਬਜ਼ ਤੂੰ ਹੋਣਾ ਚਾਹੇਂ। ਤੂੰ ਸਾਡੇ ਹੱਕ ਨੂੰ ਖੋਹਣਾ ਚਾਹੇਂ, ਪੰਜਾਬ ਤੇ ਕਾਬਜ਼ ਤੂੰ ਹੋਣਾ ਚਾਹੇਂ। ਤੂੰ ਭੁੱਲ ਗਈ ਦਿੱਲੀਏ ਇਤਿਹਾਸ ਪੁਰਾਣਾ, ਤੂੰ ਭੁੱਲ ਗਈ ਦਿੱਲੀਏ ਇਤਿਹਾਸ ਪੁਰਾਣਾ। ਅਡਵਾਇਰ ਨੂੰ ਮਾਰਨ ਇੰਗਲੈਂਡ ਨੂੰ ਜਾਣਾ, ਅਡਵਾਇਰ ਨੂੰ ਮਾਰਨ ਇੰਗਲੈਂਡ ਨੂੰ ਜਾਣਾ। ਕਰਤਾਰ ਸਰਾਭਾ ਭਗਤ ਦਾ ਗਾਣਾ, ਕਰਤਾਰ ਸਰਾਭਾ ਭਗਤ ਦਾ ਗਾਣਾ, ਅਸੀਂ ਸੱਚੇ ਸੁੱਚੇ ਤੂੰ ਲੋਟੂ ਲਾਣਾ, ਅਸੀਂ ਸੱਚੇ ਸੁੱਚੇ ਤੂੰ ਲੋਟੂ ਲਾਣਾ। ਮਿੱਠੀ ਧੁਨ ਰਬਾਬ ਦੀ, ਪੀਯੂ ਹੈ ਪੰਜਾਬ ਦੀ, ਸੋਹਣਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਮਿੱਠੀ ਧੁਨ ਰਬਾਬ ਦੀ, ਪੀਯੂ ਹੈ ਪੰਜਾਬ ਦੀ, ਸੋਹਣਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਰਹੇ ਚੜ੍ਹਦੀ ਕਲਾ ਪੰਜਾਬ ਦੀ, ਗੱਲ ਕਰਦੇ ਹਾਂ ਪੰਜਾਬ ਦੀ। ਰਹੇ ਚੜ੍ਹਦੀ ਕਲਾ ਪੰਜਾਬ ਦੀ, ਗੱਲ ਕਰਦੇ ਹਾਂ ਪੰਜਾਬ ਦੀ। ਸੱਚ ਕੋਮਲ ਆਖ ਸੁਣਾ ਗਿਆ, ਸੋਹਲ ਵੀ ਸਾਥ ਨਿਭਾ ਗਿਆ। ਸੱਚ ਕੋਮਲ ਆਖ ਸੁਣਾ ਗਿਆ, ਸੋਹਲ ਵੀ ਸਾਥ ਨਿਭਾ ਗਿਆ। ਪੀਯੂ ਵੀ ਅਣਖ ਜਗਾ ਗਿਆ, ਇਨਕਲਾਬ ਦਾ ਨਾਅਰਾ ਲਾ ਗਿਆ। ਪੀਯੂ ਵੀ ਅਣਖ ਜਗਾ ਗਿਆ, ਇਨਕਲਾਬ ਦਾ ਨਾਅਰਾ ਲਾ ਗਿਆ।
ਬਿਲਕੁਲ, ਪੀਯੂ ਹੈ ਪੰਜਾਬ ਦੀ। ਸੋ ਇਸੇ ਤਰੀਕੇ ਦੇ ਨਾਲ ਜੋ Punjab University ਦੇ ਵਿੱਚ ਮਾਹੌਲ ਚੱਲਦਾ ਪਿਆ ਹੈ, ਉਸ ਤੋਂ ਅਸੀਂ ਤੁਹਾਨੂੰ ਟਾਈਮ ਟਾਈਮ ਤੇ, ਸਮੇਂ-ਸਮੇਂ ਤੇ ਰੂਬਰੂ ਕਰਵਾਉਂਦੇ ਰਵਾਂਗੇ। ਫਿਲਹਾਲ ਮੈਨੂੰ ਤੇ ਸਿੰਘ ਸਾਹਿਬ ਔਰ ਸੋਹਲ ਜੀ ਨੂੰ ਦਿਓ ਇਜਾਜ਼ਤ। ਧੰਨਵਾਦ।